ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਜਰਸੀ ਗੱਭਣ ਸੂਣ ਵਾਲੀ ਤੇ ਇੱਕ ਤੋਕੜ ਮਹਿਮ ਨਾਲ ਬੱਚਾ ਨਾਲ ਆ, ਦੁੱਧ ਦਿੰਦੀ ਆ। ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦਿਆ ਹੋਗੀ ਕਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸਰਜੀਤ ਸਿੰਘ ਆ ਬਾਈ, ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ ਬਾਈ।
ਤਪੇ ਦੇ ਨਾਲ ਆ ਗਿਆ ਜਮਾਨ।
ਹਾਂ, ਤਪੇ ਤੋਂ ਬਈ 3-4 ਕਿਲੋਮੀਟਰ ਆਪਣਾ ਆ ਜਾਂਦਾ ਬਾਈ।
ਮੋਬਾਈਲ ਨੰਬਰ ਜੀ ਆਪਣਾ?
62399 72905 ਬਾਈ।
62399 72 72905।
905। ਹਾਂ, ਬਾਕੀ ਬਈ ਸਕਰੀਨ ਤੇ ਚੱਲੀ ਜਾਂਦਾ ਬਾਈ।
ਠੀਕ ਆ। ਪਹਿਲਾ ਨੰਬਰ ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂੰਦੀ ਹੈ?
ਇਹ ਬਈ ਦੂਜਾ ਸੂਆ ਸੂੰਦੀ।
ਪਿਛਲੇ ਸੂਆ ਆਪਣੇ ਕੋਲ ਹੀ ਸੀਗੀ?
ਹਾਂ, ਆਪਣੇ ਕੋਲ ਸੀਗਾ।
ਕਿੰਨਾ ਦੁੱਧ ਚੋਇਆ ਇਹਦਾ ਆਪਾਂ?
ਤੇ ਉਹ 12 ਕੁ ਕਿਲੋ ਦੁੱਧ ਸੀਗਾ ਬਾਈ।
12 ਕਿਲੋ।
ਹਾਂ, ਝੂਠ ਨਹੀਂ ਬੋਲਦੀ।
ਤੇ ਐਤਕੀ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਐਤਕੀ ਬਈ 14 ਤੋਂ 15 ਦੇ ਦੂਗਾ ਆਪਾਂ, ਬਾਕੀ ਇਹ ਸਾਹਮਣੇ ਆ ਬਈ।
ਜਾਇਜ਼ ਗੱਲ ਆ, 14-15 ਕਿਲੋ ਦੁੱਧ ਹੀ ਦਊਗੀ ਜਮਾ।
ਹਾਂ ਬਈ, ਨਹੀਂ ਨਹੀਂ, ਫਾਇਦਾ ਨਹੀਂ ਬਈ।
ਕਹਿ ਨੂੰ 20 ਕਹਿ ਜੇ ਫਾਇਦਾ ਕੋਈ ਨਹੀਂ ਹਨਾ। ਭਾਅ ਇਹਦਾ ਕੀ ਰੱਖਿਆ?
ਭਾਅ ਬਈ 95,000।
ਗੁੰਜਾਇਸ਼ ਹੋ ਜੂਗੀ?
ਹਾਂ, ਕਰ ਦਾਂਗੇ ਬਾਈ ਜੀ।
ਤੋਰੀ ਬਾਹਰ ਨੂੰ।
ਠੀਕ।
ਸੋ ਵੀਰੇ 14-15 ਕਿਲੋ ਦੁੱਧ ਦਊਗੀ ਤੇ ਮੁੱਲ ਹੈਗਾ 95,000 ਰੁਪਿਆ। 12 ਕਿਲੋ ਦੁੱਧ ਦਿੱਤਾ ਪਲੂਣ ਨੇ। ਮੂੰਹ ਮੱਥਾ ਚੰਗਾ ਹੈਗਾ, ਸਿੰਗ ਸਾਜ ਆ, ਸੌਰੀ ਸਿੰਗ ਸੁੰਗ ਦਗੇ ਵੀ ਆ, ਵਧੀਆ ਜਿੰਦ ਜਾਨ ਵਾਲੀ ਆ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਤੇ ਲੇਵਾ ਲੂਵਾ ਦੇਖੋ ਸਾਫ ਸੁਥਰਾ। ਤੇ ਦਿਨ ਵੀਰੇ ਕੈਕ ਲੈਂਦੀ ਆ ਹਜੇ?
ਇਹਨੂੰ ਬਈ 5 ਕੁ ਬਾਕੀ ਹੈ।
ਟੀਕਾ ਵਧੀਆ ਭਰਾਇਆ ਕਹਿ ਕੇ?
ਹਾਂ ਹਾਂ, ਵਧੀਆ ਟੌਪ ਦਾ ਭਰਾ ਪਿਆ ਬਈ ਟੀਕਾ ਆਪਣੇ ਕੋਲੇ।
ਜਰਸੀ ਦਾ ਜਾਂ ਕ੍ਰਾਸ ਆ ਕੋਈ? ਜਰਸੀ ਦਾ।
ਹਾਂ, ਜਰਸੀ ਦਾ।
ਸੋ ਜਰਸੀ ਦੇ ਇਹਦੇ ਸੀਮਨ ਲੱਗਿਆ, ਦਿਨ 5-4 ਕੱਢਦੀ ਆ।
ਸੀਮਨ ਆਪਾਂ ਦੇ ਦਾਂਗੇ।
ਠੀਕ ਹੈ। ਸੋ ਸਾਫ ਸੁਥਰੀ ਆ ਵੀ ਜਿੰਨੀ ਹੈਗੀ ਆ। ਸੋ ਲੇਵਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਸੋਹਣੇ ਚੰਗੇ ਦਿਖਾਈ ਦੇ ਜਾਂਦੀ ਹੈ। ਚਾਰੇ ਥਾਂ ਨਿਖਣਵੇਂ ਸਾਫ ਸੁਥਰੇ। 95,000 ਤੇ ਵੀਰ ਮਾਨਦਾਨ ਹੋਊਗਾ?
ਹਾਂ ਹਾਂ, ਕਰ ਦਾਂਗੇ ਬਈ।
ਠੀਕ ਹੈ, 95,000 ਰੁਪਇਆ ਮੁੱਲ ਕੀਤਾ ਗਿਆ ਇਹਦਾ। ਤੇ ਦੂਜੇ ਨੰਬਰ ਜਿਹੜੀ ਆਪਾਂ ਤੋਕੜ ਮੱਝ ਦੇਖੀ ਜਾਂਦੇ ਆ, ਇਹ ਬਾਈ ਜੀ ਸੂਆ ਕਿਹੜਾ ਸੂਈ ਵੀ ਹੁਣ?
ਇਹ ਸੂਆ ਬਈ ਆਪਣੇ ਕੋਲੇ ਦੂਜਾ ਸੂਈ ਦੀ ਆ, ਤੀਜੇ ਲਈ ਗੱਭਣ ਨਹੀਂ ਹੈਗੀ, ਗੱਭਣ ਕਰਾਊਗਾ ਅਗਲਾ।
ਠੀਕ ਹੈ, ਆ ਬੱਚਾ ਨਾਲ ਇਹਦਾ ਹਨਾ?
ਹਾਂ ਬਈ।
ਲੱਗਦਾ ਲਗਭਗ 6-7 ਮਹੀਨੇ ਦਾ ਬੱਚਾ।
ਹਾਂ ਬਈ, 6 ਮਹੀਨੇ ਹੋਏ।
ਠੀਕ ਹੈ, ਦੁੱਧ ਕਿੰਨਾ ਹੁਣ?
ਦੁੱਧ ਬਈ 7 ਲੀਟਰ ਆ, ਐਵੇਂ ਆਪਾਂ 8 ਕਹਿ ਦਈਏ, 7 ਕਹਿ ਤਾ ਤਾਂ ਹੋਊਗਾ।
7 ਨਿਬੜੂਗਾ ਜਮਾ।
ਹਾਂ ਹਾਂ ਬਈ।
ਤਾਜੀ ਨੇ ਕਿੰਨਾ ਕੁ ਦਿੱਤਾ ਇਹਨੇ?
ਤਾਜੀ ਨੇ ਬਈ ਆਪਣਾ 15 ਲੀਟਰ ਦਿੱਤਾ।
ਠੀਕ ਹੈ, ਦੂਜਾ ਸੂਈ ਵੀ ਹੈ, ਤੀਜੇ ਲਈ ਗੱਭਣ ਹੋਈ ਨਹੀਂ ਹਲੇ।
ਨਾ, ਹੋਈ ਨਹੀਂ ਬਈ।
ਮਤਲਬ ਆ ਹੀਟ ਚ ਆਈ ਨਹੀਂ ਜਾਂ ਕਰਵਾਈ ਨਹੀਂ ਆਪਾਂ?
ਨਹੀਂ ਬਈ, ਇੱਕ ਦੋ ਹੀਟ ਲੰਘ ਗਈਆਂ ਸੀਗੀਆਂ, ਕੰਮਕਾਰ ਸੀਗੇ, ਉਦੋਂ ਬਾਅਦ ਹੋ ਜੂਗੀ ਲਗਭਗ ਤਾਂ।
ਠੀਕ ਹੈ, ਮਤਲਬ ਸਾਹਣ ਤੋਂ ਕਰਾਉਣੇ ਕ੍ਰੋਸ ਰਹਿ ਜੂਗੀ ਜਮਾ।
ਹਾਂ, ਸਾਂਝ ਤੋਂ ਹੋ ਜੂਗੀ, ਟੀਕੇ ਲਵਾਉਣੇ ਨੇ ਮੇਰਾ।
ਠੀਕ ਹੈ, ਤੇ ਚੋਣ ਚ ਧਾਰਾਂ ਦੀ ਓਕੇ ਆ?
ਓਕੇ ਆ ਬਈ, ਚਾਰੇ ਥਾਂ।
ਦੋਨੇ ਟਾਈਮ ਮਿਲ ਜਾ ਬੱਚੇ ਦੇ?
ਹਾਂ, ਦੋਨੇ ਟਾਈਮ ਬਈ।
ਬੱਚਾ ਨਾਲ ਮਿਲੂਗਾ?
ਬੱਚਾ ਬਈ ਨਾਲ।
ਭਾਅ ਇਹਦਾ ਕੀ ਆ?
ਭਾ ਬਈ 98,000।
ਮਾਨਦਾਨ ਹੋ ਜਾਊਗਾ?
ਹਾਂ, ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ 2000 ਘੱਟ 1,98,000 ਰੁਪਏ ਦਾ ਮੁੱਲ ਆ ਤੇ 6-7 ਮਹੀਨਿਆਂ ਦੀ ਹੈਗੀ, 7 ਮਹੀਨੇ ਮੰਨ ਕੇ ਚੱਲੋ ਵੀ ਸੂਈ ਵੀ ਆ। ਬੱਚਾ ਨਾਲ ਆ ਕੱਟਾ, ਲਗਭਗ 65 ਤੋਂ 7000 ਦਾ ਕੱਟਾ ਪਿੱਛੇ ਨਾਲ ਇਹਦੇ। ਤੇ ਸਿੰਗ ਮੂੰਹ ਬੱਥੇ ਸੋਹਣੇ, 14-15 ਕਿਲੋ ਦੁੱਧ ਨੇ ਤਾਜੀ ਨੇ ਦਿੱਤਾ ਹੋਇਆ। ਹੁਣ ਤੋਕੜ ਮੈਂ ਹੈਗੀ, 7 ਕਿਲੋ ਦੁੱਧ ਆ ਥੱਲੇ ਇਹਦੇ। ਸੋ ਦੇਖੋ ਰਾਜੀ ਸੰਮੀ ਬੜੀ ਵੀ ਬਹੁਤ ਆ ਤੇ ਕੱਦ ਬੈੱਡ ਵੀ ਖੈਰ ਚੰਗਾ, ਜਿੰਦ ਜਾਨ ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ। ਤੇ ਇਸ ਵਕਤ ਚਵਾਈ ਹੀ ਹੋਈ ਵੀ ਹੈ, ਸਵੇਰੇ ਸਹੀ 10 ਵਜੇ ਦਾ ਟਾਈਮ ਆ, 5-10 ਮਿੰਟ ਘੱਟ ਹੀ ਹੋਣਗੇ।
ਤੇ ਸਵੇਰੇ ਕੈ ਵਜੇ ਵੀਰੇ ਚਵਾਈ ਕਰੀਏ ਆਪਾਂ?
6 ਤੋਂ 6 ਕਰਦੇ ਬਈ।
ਠੀਕ ਹੈ, 4 ਘੰਟੇ ਹਲ ਚਵਾਈ ਨੂੰ ਹੋਇਆ ਹਨਾ?
ਹਾਂ ਹਾਂ ਬਈ।
ਕੋਈ ਦੂਰ ਆਜੇ ਭੂਰ ਸਰਲਾ ਤਾਂ ਨਹੀਂ ਕਿਸ ਥਾਂ 'ਚ?
ਨਹੀਂ ਨਹੀਂ, ਓਕੇ ਆ ਬਈ ਆਪਦਾ ਫੋਟੋ ਹੀ।
ਠੀਕ ਹੈ। ਸੋ ਵੀਰੋ, ਦੋ ਨਗ ਦਿਖਾ ਚੁੱਕੇ ਆ। ਤੋਕੜ ਮੈਂਹ ਤਾਜੀ ਜਰਸੀ ਸੂਣ ਵਾਲੀ, ਪਿੰਡ ਦਰਾਜ ਤਪੇ ਦੇ ਨਜ਼ਦੀਕ ਆ ਗਿਆ। ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ।